ਆਪਣੀ ਸਕਰੀਨ ਦੇ ਉੱਤੇ ਵੇਖ ਰਹੇ ਹੋ, ਇਸ ਦੇ ਕਾਰਨਾਮੇ ਸੁਣ ਕੇ ਤੁਸੀਂ ਵੀ ਹੱਕੇ ਬੱਕੇ ਰਹਿ ਜਾਓਗੇ, ਕਿਉਂਕਿ ਇਸ ਨੇ ਠੱਗੀ ਜਿਹੜੀ ਹੈ ਇੱਕ ਜਾਂ ਦੋ ਕਰੋੜ ਦੀ ਨਹੀਂ, ਬਲਕਿ ਸਿੱਧਾ ਘੋਟਾਲਾ ਕੀਤਾ ਹੈ ਕਰੋੜਾਂ ਦਾ, ਯਾਨੀ ਕਿ ਸੌ ਕਰੋੜ ਦਾ ਘੋਟਾਲਾ ਕੀਤਾ ਹੈ। ਤੇ ਕਿਸੇ ਨੂੰ ਕੋਈ ਸ਼ੱਕ ਨਾ ਪਵੇ, ਰਾਤੋਂ ਰਾਤ ਜਿਹੜੇ ਹੈ ਇਸ ਨੇ ਪੈਸੇ ਕੈਨੇਡਾ ਆਪਣੀ ਭੈਣ ਨੂੰ ਭੇਜ ਦਿੱਤੇ। ਇਸ ਦਾ ਖੁਲਾਸਾ ਏਸੀਬੀ ਯਾਨੀ ਕਿ ਐਂਟੀ ਕਰਪਸ਼ਨ ਬਿਊਰੋ ਦੇ ਵੱਲੋਂ ਕੀਤਾ ਗਿਆ। ਹਰਿਆਣਾ ਦੇ ਵਿੱਚ ਸਹਿਕਾਰਤਾ ਵਿਭਾਗ ਦੇ ਵਿੱਚ ਸੌ ਕਰੋੜ ਦਾ ਘੋਟਾਲਾ ਹੁੰਦਾ ਹੈ ਤੇ ਉਸ ਘੋਟਾਲੇ ਦੀ ਮਾਸਟਰ ਮਾਈਂਡ ਇਹ ਔਰਤ ਨਿਕਲੀ ਹੈ, ਜਿਸਨੇ ਕਿ ਸਹਾਇਕ ਰਜਿਸਟਰਾਰ ਦੇ ਤੌਰ ਤੇ ਸੇਵਾਵਾਂ ਨਿਭਾਉਂਦੇ ਹੋਏ ਇਹ ਘੋਟਾਲਾ ਕੀਤਾ। ਤੇ ਇਸ ਘੋਟਾਲੇ ਦੇ ਬਾਰੇ ਕਿਸੇ ਨੂੰ ਕੋਈ ਸ਼ੱਕ ਨਾ ਪਵੇ, ਕੈਨੇਡਾ ਦੇ ਵਿੱਚ ਇਸ ਦੀ ਭੈਣ ਰਹਿੰਦੀ ਹੈ ਤੇ ਉਸ ਨੂੰ ਕਰੋੜਾਂ ਰੁਪਏ ਭੇਜ ਦਿੱਤੇ ਨੇ। ਤਾਂ ਕੰਪਨੀ ਦੇ ਜ਼ਰੀਏ ਜੋ ਹੈ ਇਸ ਨੇ ਇਹ ਸਾਰਾ ਕਾਰਨਾਮਾ ਕੀਤਾ ਹੈ। ਪਰ ਹੁਣ ਕਿਹਾ ਜਾ ਰਿਹਾ ਕਿ ਇਹ ਵੀ ਦੁਬਈ ਭੱਜਣ ਦੀ ਫਿਰਾਕ ਦੇ ਵਿੱਚ ਸੀ, ਪਰ ਏਸੀਬੀ ਨੂੰ ਯਾਨੀ ਕਿ ਐਂਟੀ ਕਰਪਸ਼ਨ ਬਿਊਰੋ ਨੂੰ ਇਸ ਦੀ ਭਨਕ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਇਸ ਨੂੰ ਫੜ ਲਿਆ ਜਾਂਦਾ ਹੈ। ਲਗਜ਼ਰੀ ਲਾਈਫ ਜਿਉਣ ਦੀ ਸ਼ੌਕੀਨ ਇਹ ਹਸੀਨ ਮੁਟਿਆਰ ਹੈ, ਜਿਸ ਨੇ ਕਿ ਸੌ ਕਰੋੜ ਦਾ ਘੋਟਾਲਾ ਕੀਤਾ ਹੈ ਤੇ ਇਹ ਘੋਟਾਲਾ ਵੀ ਸਹਿਕਾਰਤਾ ਵਿਭਾਗ ਦੇ ਵਿੱਚ ਕੀਤਾ ਗਿਆ ਹੈ। ਇਸ ਦੇ ਨਾਲ ਇਸ ਦੇ ਕਈ ਹੋਰ ਸਾਥੀ ਵੀ ਮੌਜੂਦ ਨੇ, ਜਿਸ ਨੇ ਕਿ ਇਸ ਦੇ ਵਿੱਚ ਇਸ ਦਾ ਸਾਥ ਦਿੱਤਾ ਹੈ। ਹਰਿਆਣਾ ਐਂਟੀ ਕਰਪਸ਼ਨ ਬਿਊਰੋ ਦੀ ਜਾਂਚ ਦੇ ਵਿੱਚ ਇਸ ਦਾ ਖੁਲਾਸਾ ਹੋਇਆ ਹੈ ਕਿ ਸਟਾਲਨਜੀਤ ਸਿੰਘ ਨਾਮ ਦੀ ਬੈਂਟਮ ਇੰਡੀਆ ਲਿਮਟਿਡ ਕੰਪਨੀ ਦੀ ਬ੍ਰਾਂਚ ਜਿਹੜੀ ਹੈ ਕੈਨੇਡਾ ਦੇ ਵਿੱਚ ਵੀ ਹੈ ਤੇ ਇਸੇ ਕੰਪਨੀ ਦੇ ਜ਼ਰੀਏ ਘੋਟਾਲੇ ਦੀ ਇਹ ਮੁੱਖ ਦੋਸ਼ੀ ਅਸਿਸਟੈਂਟ ਰਜਿਸਟਰਾਰ ਅਨੂ ਕੌਸ਼ਿਕ ਨੇ ਰਿਸ਼ਵਤ ਦਾ ਪੈਸਾ ਕੈਨੇਡਾ ਦੇ ਵਿੱਚ ਟਰਾਂਸਫਰ ਕੀਤਾ, ਕਿਉਂਕਿ ਕੈਨੇਡਾ ਦੇ ਵਿੱਚ ਇਸ ਦੀ ਭੈਣ ਰਹਿੰਦੀ ਹੈ, ਉਸ ਦੇ ਜ਼ਰੀਏ ਇਸ ਨੇ ਸਾਰਾ ਪੈਸਾ ਕੈਨੇਡਾ ਦੇ ਵਿੱਚ ਟਰਾਂਸਫਰ ਕਰ ਦਿੱਤਾ ਤੇ ਫਿਰ ਆਪ ਵੀ ਗ੍ਰਿਫਤਾਰੀ ਤੋਂ ਬਚਣ ਦੇ ਲਈ ਦੁਬਈ ਭੱਜਣ ਦਾ ਪੂਰਾ ਬੰਦੋਬਸਤ ਇਸ ਦੇ ਵੱਲੋਂ ਕਰ ਲਿਆ ਗਿਆ ਸੀ। ਪਰ ਇਸ ਦੀ ਭਣਕ ਐਨ ਮੌਕੇ ਦੇ ਉੱਤੇ ਐਂਟੀ ਕਰਪਸ਼ਨ ਬਿਊਰੋ ਨੂੰ ਲੱਗ ਜਾਂਦੀ ਹੈ। ਤਾਂ ਦੋਸ਼ੀ ਸਟਾਲਨ ਵੀ ਜਿਹੜਾ ਹੈ ਆਪਣੀ ਸਾਰੀ ਫੈਮਿਲੀ ਨੂੰ ਪਹਿਲਾਂ ਹੀ ਕੈਨੇਡਾ ਦੇ ਵਿੱਚ ਸ਼ਿਫਟ ਕਰ ਚੁੱਕਿਆ ਹੈ ਤੇ ਇਸ ਤੋਂ ਪਹਿਲਾਂ ਕਿ ਉਹ ਖੁਦ ਕੈਨੇਡਾ ਭੱਜਦਾ, ਐਂਟੀ ਕਰਪਸ਼ਨ ਬਿਊਰੋ ਦੇ ਵੱਲੋਂ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਇਸ ਸਾਰੇ ਮਾਮਲੇ ਨੂੰ ਲੈ ਕੇ ਹਰਿਆਣਾ ਦੇ ਮੁੱਖ ਮੰਤਰੀ ਦੇ ਵੱਲੋਂ ਵੀ ਜੋ ਹੈ ਸਾਰੀ ਜਾਣਕਾਰੀ ਲਈ ਗਈ ਹੈ। ਤਾਂ ਏਸੀਬੀ ਦੇ ਅਧਿਕਾਰੀਆਂ ਦੇ ਮੁਤਾਬਿਕ ਇਸ ਦੋਸ਼ੀ ਮਾਸਟਰਮਾਈਂਡ ਦਾ ਨਾਮ ਅਨੂ ਕੌਸ਼ਿਕ ਹੈ, ਜਿਸ ਨੂੰ ਕਿ ਲਗਜ਼ਰੀ ਲਾਈਫ ਜਿਉਣ ਦੀ ਬਹੁਤ ਜ਼ਿਆਦਾ ਆਦਤ ਸੀ, ਸ਼ੌਕੀਨ ਹੈ ਲਗਜ਼ਰੀ ਲਾਈਫ ਦੀ ਤੇ ਇਸੇ ਕਰਕੇ ਉਸਨੇ ਜੋ ਹੈ ਇਸ ਸਾਰੇ ਘੋਟਾਲੇ ਦੇ ਵਿੱਚ ਸਾਥ ਦਿੱਤਾ। ਅਕਸਰ ਹੀ ਇਹ ਗੁਰੂਗ੍ਰਾਮ, ਇੱਥੋਂ ਤੱਕ ਕਿ ਦਿੱਲੀ ਦੀਆਂ ਵੱਡੀਆਂ ਪਾਰਟੀਆਂ ਦੇ ਵਿੱਚ ਵੀ ਸ਼ਾਮਿਲ ਹੁੰਦੀ ਰਹੀ ਹੈ, ਪਰ ਹੁਣ ਪੁਲਿਸ ਦੇ ਹੱਥੇ ਚੜ੍ਹ ਚੁੱਕੀ ਹੈ। ਇਸ ਸਾਰੇ ਘਟਨਾਕ੍ਰਮ ਦੇ ਵਿੱਚ ਤਕਰੀਬਨ ਚੌਦਾਂ ਦੇ ਕਰੀਬ ਲੋਕਾਂ ਦੀ ਗ੍ਰਿਫਤਾਰੀ ਹੋਈ ਹੈ, ਜਿਸ ਦੇ ਵਿੱਚ ਸੀਨੀਅਰ ਅਧਿਕਾਰੀ ਵੀ ਮੌਜੂਦ ਨੇ। ਤਾਂ ਇਸ ਔਰਤ ਤੋਂ ਜ਼ਰਾ ਬਚ ਕੇ ਰਹੋ, ਕਿਉਂਕਿ ਇਸ ਨੇ ਸੌ ਕਰੋੜ ਦਾ ਘੋਟਾਲਾ ਕੀਤਾ ਤੇ ਉਸ ਦੀ ਮਾਸਟਰਮਾਈਂਡ ਨਿਕਲੀ ਹੈ। ਪੈਸਾ ਵੀ ਰਾਤੋਂ ਰਾਤ ਇਸ ਦੇ ਵੱਲੋਂ ਜੋ ਹੈ ਕੈਨੇਡਾ ਦੇ ਵਿੱਚ ਸ਼ਿਫਟ ਕਰਨ ਦੀ ਪੂਰੀ ਪਲੈਨਿੰਗ ਕੀਤੀ ਤੇ ਫਿਰ ਦੁਬਈ ਭੱਜਣ ਦੀ ਫਿਰਾਕ ਦੇ ਵਿੱਚ ਸੀ, ਪਰ ਐਨ ਮੌਕੇ ਦੇ ਉੱਤੇ ਇਸ ਨੂੰ ਫੜ ਲਿਆ ਜਾਂਦਾ ਹੈ। ਇਸ ਦੇ ਹੋਰ ਵੀ ਕਈ ਸਾਥੀਆਂ ਨੂੰ ਫੜਿਆ ਗਿਆ। ਅਨੂ ਕੌਸ਼ਿਕ ਇਸ ਦਾ ਨਾਮ ਹੈ, ਜਿਹੜੀ ਕਿ ਸੌ ਕਰੋੜ ਦੇ ਘੋਟਾਲੇ ਦੀ ਮਾਸਟਰ ਮਾਈਂਡ ਨਿਕਲੀ ਹੈ। ਜਿਸ ਵੇਲੇ ਪੁਲਿਸ ਵੀ ਇਸ ਸਾਰੇ ਮਾਮਲੇ ਦੀ ਛਾਨਬੀਨ ਕਰ ਰਹੀ ਸੀ ਤੇ ਜਦੋਂ ਇਸ ਔਰਤ ਦੇ ਬਾਰੇ ਪਤਾ ਲੱਗਦਾ ਹੈ ਤਾਂ ਏਸੀਬੀ ਦੇ ਅਧਿਕਾਰੀ ਵੀ ਹੱਕੇ ਬੱਕੇ ਰਹਿ ਜਾਂਦੇ ਨੇ। ਇਸ ਸਾਰੇ ਮਾਮਲੇ ਦੇ ਵਿੱਚ ਤਕਰੀਬਨ ਸੀਨੀਅਰ ਅਧਿਕਾਰੀਆਂ ਦੇ ਸਣੇ ਚੌਦਾਂ ਜਣਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਇੱਥੋਂ ਤੱਕ ਕਿ ਸੀਐਮ ਮਨੋਹਰ ਲਾਲ ਖੱਟੜ ਹੋਰਾਂ ਦੇ ਵੱਲੋਂ ਵੀ ਇਸ ਸਾਰੇ ਮਾਮਲੇ ਦੀ ਪੂਰੀ ਜਾਣਕਾਰੀ ਲਈ ਜਾ ਰਹੀ ਹੈ। ਕੇਂਦਰ ਤੋਂ ਮਿਲੇ ਪੈਸੇ ਨੂੰ ਨਿੱਜੀ ਜਾਇਦਾਦ ਖਰੀਦਣ ਦੇ ਲਈ ਇਸ ਦੇ ਵੱਲੋਂ ਵਰਤਿਆ ਗਿਆ ਸੀ। ਸਟਾਲਨਜੀਤ ਸਿੰਘ ਇਸ ਦੇ ਨਾਲ ਸਾਥੀ ਹੈ ਇਸ ਦਾ, ਜਿਸ ਨੇ ਕਿ ਇਸ ਸਾਰੇ ਮਾਮਲੇ ਦੇ ਵਿੱਚ ਇਸ ਦਾ ਪੂਰਾ ਸਾਥ ਦਿੱਤਾ। ਸਟਾਲਨ ਨੇ ਪਹਿਲਾਂ ਹੀ ਆਪਣੇ ਸਾਰੇ ਟੱਬਰ ਨੂੰ ਕੈਨੇਡਾ ਦੇ ਵਿੱਚ ਸ਼ਿਫਟ ਕਰ ਦਿੱਤਾ, ਖੁਦ ਵੀ ਕੈਨੇਡਾ ਭੱਜਣ ਵਾਲਾ ਸੀ, ਪਰ ਸੀਨੀਅਰ ਅਧਿਕਾਰੀਆਂ ਨੂੰ ਇਸ ਬਾਰੇ ਪਤਾ ਲੱਗ ਜਾਂਦਾ ਹੈ ਤੇ ਐਨ ਮੌਕੇ ਦੇ ਉੱਤੇ ਦਬੋਚ ਲਿਆ ਜਾਂਦਾ ਹੈ ਇਸ ਦਾ ਸਾਥੀ। ਤੇ ਖੁਦ ਵੀ ਲਗਜ਼ਰੀ ਲਾਈਫ ਜਿਉਣ ਦੀ ਸ਼ੌਕੀਨ ਹੈ, ਵੱਡੀਆਂ ਪਾਰਟੀਆਂ ਦੇ ਵਿੱਚ ਜੋ ਹੈ ਇਹ ਹਿੱਸਾ ਲੈਂਦੀ ਰਹੀ ਹੈ, ਚਾਹੇ ਉਹ ਦਿੱਲੀ ਦੀਆਂ ਪਾਰਟੀਆਂ ਹੋਣ ਤੇ ਚਾਹੇ ਗੁਰੂਗ੍ਰਾਮ ਦੀਆਂ ਪਾਰਟੀਆਂ ਹੋਣ। ਲਗਜ਼ਰੀ ਲਾਈਫ ਇਸ ਦੀ ਪਹਿਲੀ ਪਸੰਦ ਹੈ। ਸੌ ਕਰੋੜ ਦੀ ਘੋਟਾਲੇ ਦੀ ਇਹ ਮਾਸਟਰਮਾਈਂਡ ਨਿਕਲੀ ਹੈ। ਜ਼ਰਾ ਗੌਰ ਨਾਲ ਇਸ ਦੀਆਂ ਤਸਵੀਰਾਂ ਨੂੰ ਵੇਖ ਲਿਓ, ਕਿਤੇ ਤੁਹਾਡੇ ਨਾਲ ਵੀ ਇਸ ਦੇ ਵੱਲੋਂ ਠੱਗੀ ਤਾਂ ਨਹੀਂ ਮਾਰੀ ਗਈ। ਅਨੂ ਕੌਸ਼ਿਕ ਇਸ ਦਾ ਨਾਮ ਹੈ, ਜਿਹੜੀ ਕਿ ਖੁਦ ਸੌ ਕਰੋੜ ਦਾ ਘੋਟਾਲਾ ਕਰਕੇ ਸਾਰੇ ਪੈਸੇ ਕੈਨੇਡਾ ਦੇ ਵਿੱਚ ਭੇਜੇ ਤੇ ਫਿਰ ਆਪ ਵੀ ਦੁਬਈ ਭੱਜਣ ਵਾਲੀ ਸੀ। ਇਸ ਦੀ ਜਾਣਕਾਰੀ ਏਸੀਬੀ ਨੂੰ ਪਤਾ ਲੱਗ ਜਾਂਦੀ ਹੈ ਤੇ ਉਸ ਤੋਂ ਬਾਅਦ ਇਸ ਨੂੰ ਵੀ ਦੱਸਿਆ ਜਾ ਰਿਹਾ ਹੈ ਕਿ ਦਬੋਚ ਲਿਆ ਗਿਆ ਹੈ।